ਤਨ ਦੀ ਮੌਤ ਮਨ ਦੀ ਮੌਤ ਨਹੀਂ। ਮਿੱਟੀ ਦੇ ਵਿੱਚ ਮਿੱਟੀ ਅਸੀਂ ਕਰੋੜਾਂ ਦਫਾ ਹੋ ਚੁੱਕੇ ਹਾਂ। ਜੋਤ ਦੇ ਵਿੱਚ ਜੋਤ ਤੇ ਅਸੀਂ ਇੱਕ ਦਫਾ ਵੀ ਨਹੀਂ ਹੋਏ। ਇੱਕ ਦਫਾ ਹੋ ਜਾਏ ਤਾਂ ਫਿਰ ਮਿੱਟੀ ਦੇ ਵਿੱਚ ਮਿੱਟੀ ਹੋਣਾ ਬੰਦ ਹੋ ਜਾਂਦਾ, ਜਨਮ ਮਰਨ ਤੋਂ ਮਨੁੱਖ ਰਹਿਤ ਹੋ ਜਾਂਦਾ। ਮਿੱਟੀ ਦੇ ਵਿੱਚ ਮਿੱਟੀ ਇੱਕ ਦਫਾ ਨਹੀਂ, ਕਰੋੜਾਂ ਦਫਾ ਹੋ ਚੁੱਕੇ ਹਾਂ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਨਰਕ ਨੂੰ ਜੋ ਭੋਗਣ ਵਾਸਤੇ ਵੀ ਤਨ ਚਾਹੀਦਾ ਹੈ, ਤੇ ਨਰਕ ਕਿਸ ਨੂੰ ਕਹਿੰਦੇ ਨੇ? ਦੁੱਖ ਨੂੰ। ਬਹੁਤ ਵੱਡੇ ਦੁੱਖ ਨੇ ਤਾਂ ਕੁੰਭੀ ਨਰਕ ਹੈ। ਫੁੱਟਪਾਥ ਤੇ ਜਨਮ ਹੋ ਗਿਆ, ਭਿਕਸ਼ਾ ਦੇ ਟੁਕੜੇ ਮੰਗੇ ਹੋਏ ਮਾਂ ਮੰਗਦੀ ਪਈ ਏ ਮਾਂ, ਉਸ ਚੋਂ ਬਣਿਆ ਦੁੱਧ, ਜਨਮ ਤੋਂ ਹੀ ਭਿਖਾਰੀ, ਜਨਮ ਤੋਂ ਫੁੱਟਪਾਥ ਤੇ, ਰਹਿਣ ਨੂੰ ਕੁੱਲੀ ਨਹੀਂ, ਖਾਣ ਨੂੰ ਭੋਜਨ ਨਹੀਂ, ਰਹਿਣ ਨੂੰ ਅਸਥਾਨ ਨਹੀਂ, ਭਿਅੰਕਰ ਰੋਗ ਹੈ, ਕੋਈ ਇਲਾਜ ਨਹੀਂ। ਕੁੰਭੀ ਨਰਕ ਹੋਰ ਕਿਸ ਨੂੰ ਕਹਿੰਦੇ ਨੇ? ਦੁੱਖ ਨੂੰ ਭੋਗਣ ਵਾਸਤੇ ਤਨ ਚਾਹੀਦਾ, ਸੁੱਖ ਨੂੰ ਭੋਗਣ ਵਾਸਤੇ ਵੀ ਤਨ ਚਾਹੀਦਾ। ਦੁੱਖ ਸੁੱਖ ਨੂੰ ਹੀ ਨਰਕ ਸਵਰਗ ਕਹਿੰਦੇ। ਨਾਮ ਜਪ ਕੇ ਮਨੁੱਖ ਨਰਕ ਤੋਂ ਤੇ ਸਵਰਗ ਤੋਂ ਦੋਹਾਂ ਤੋਂ ਬਚ ਜਾਂਦਾ। ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਪ੍ਰਭੂ ਦਾ ਨਾਮ ਜਪਿਆ, ਨਰਕਾਂ ਤੋਂ ਤੇ ਬਚ ਗਏ, ਸਵਰਗ ਤੋਂ ਵੀ ਬਚ ਗਏ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਦੁੱਖ ਤੜਪਾ ਕੇ ਰੱਖ ਦਿੰਦਾ, ਰੁਲਾ ਕੇ ਰੱਖ ਦਿੰਦਾ, ਸੁੱਖ ਆਲਸੀ ਬਣਾ ਦਿੰਦਾ, ਸੁਖਿਆਰਾ ਇਤਨਾ ਬਣਾ ਦਿੰਦਾ, ਅਯਾਸ਼ ਬਣਾ ਦਿੰਦਾ, ਹੰਕਾਰੀ ਬਣਾ ਦਿੰਦਾ, ਦਲਿੱਦਰੀ ਬਣਾ ਦਿੰਦਾ, ਹਤਾ ਕਿ ਨਾਸਤਿਕ ਬਣਾ ਦਿੰਦਾ। ਦੋਵੇਂ ਹੀ ਰੋਕਾਂ ਨੇ। ਬਹੁਤਾ ਦੁੱਖ ਹੈ, ਨਾਮ ਜਪਣਾ ਔਖਾ ਹੋ ਜਾਂਦਾ ਹੈ, ਬਹੁਤਾ ਸੁੱਖ ਹੈ, ਅੰਮ੍ਰਿਤ ਵੇਲੇ ਉੱਠਣਾ ਔਖਾ ਹੋ ਜਾਂਦਾ ਹੈ। ਦੋਵੇਂ ਹੀ ਰੋਕਦਾ ਹੈ। ਪ੍ਰਭੂ ਦਾ ਜੋ ਨਾਮ ਜਪਦਾ ਹੈ, ਨਾ ਉਹਨੂੰ ਦੁੱਖ ਰੋਕਦਾ ਹੈ, ਨਾ ਉਹਨੂੰ ਸੁੱਖ ਰੋਕਦਾ ਹੈ, ਨਾ ਉਹਨੂੰ ਨਰਕ ਰੋਕਦਾ ਹੈ, ਨਾ ਉਹਨੂੰ ਸਵਰਗ ਰੋਕਦਾ ਹੈ। ਸਵਰਗ ਵੀ ਰੋਕਦਾ ਹੈ। ਸਵਰਗ ਦੇ ਵਿੱਚ ਕੀ ਹੈ? ਇੰਦਰੀਆਂ ਦਾ ਸੁੱਖ ਹੈ, ਅੱਖਾਂ ਦਾ ਰਸ, ਕੰਨਾਂ ਦਾ ਰਸ, ਜ਼ਬਾਨ ਦਾ ਰਸ, ਨਾਸਕਾ ਦਾ ਰਸ, ਖਲੜੀ ਦਾ ਰਸ, ਜਿਸ ਇੰਦਰੀ ਨੂੰ ਜਿਹੜਾ ਰਸ ਚਾਹੀਦਾ ਹੈ ਮੌਜੂਦ ਹੈ, ਰੱਜ ਕੇ ਮੌਜੂਦ ਹੈ ਸਵਰਗ। ਹੋਰ ਕਿਸ ਨੂੰ ਸਵਰਗ ਕਹਿੰਦੇ? ਸੰਸਾਰ ਦੇ ਰਸਾਂ ਨੂੰ ਔਰ ਬਹੁਤਾਤ ਦੇ ਚੋਂ ਰਸ ਮੌਜੂਦ ਨੇ, ਉਸੇ ਨੂੰ ਸਵਰਗ ਕਹਿੰਦੇ ਨੇ। ਔਰ ਜੋ ਭੋਗਦਾ ਹੈ ਉਸ ਨੂੰ ਕਹਿੰਦੇ ਨੇ ਇੰਦਰ। ਇਹ ਤੇ ਇੰਦਰੀਆਂ ਦਾ ਰਸ ਮਾਣ ਰਿਹਾ।
ਜੋ ਅੱਖਾਂ ਨੂੰ ਚਾਹੀਦਾ ਹੈ, ਜੋ ਕੰਨਾਂ ਨੂੰ ਚਾਹੀਦਾ ਹੈਗਾ, ਜੋ ਜ਼ਬਾਨ ਨੂੰ ਬਾਰ-ਬਾਰ ਚਾਹੀਦੇ ਨੇ ਰਸ ਹੈਗੇ ਨੇ, ਜੋ ਖਲੜੀ ਨੂੰ ਸਪਰਸ਼ ਚਾਹੀਦਾ ਉਹ ਹੈਗਾ, ਜੋ ਨਾਸਕਾ ਨੂੰ ਪਰਫਿਊਮ ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਚਾਹੀਦੇ ਨੇ ਹੈਗੇ ਨੇ। ਸਾਰੇ ਇੰਦਰੀਆਂ ਦੇ ਰਸ ਮੌਜੂਦ ਨੇ। ਇੰਦਰ ਸਵਰਗ ਦੇ ਵਿੱਚ ਤੇ ਇੰਦਰ ਆਉਂਦਾ ਜੋ ਇੰਦਰੀਆਂ ਦਾ ਰਸ ਮਾਣਦਾ। ਪਰਮਾਤਮਾ ਦੀ ਦੁਨੀਆ ਤੇ ਉਹ ਪਹੁੰਚਦਾ ਕੌਣ? ਇੰਦਰਜੀਤ, ਜੋ ਇੰਦਰੀਆਂ ਨੂੰ ਜਿੱਤ ਲੈਂਦਾ, ਜਿੱਤ ਲੈਂਦਾ, ਜੋ ਇਹਨਾਂ ਰਸਾਂ ਤੋਂ ਉੱਚਾ ਉੱਠ ਜਾਂਦਾ। ਇੰਦਰਜੀਤ ਕਰੋੜਾਂ 'ਚ ਕੋਈ ਇੱਕ ਅੱਧ ਆਉਂਦਾ। ਇਹ ਵੀ ਮੈਂ ਅਰਜ਼ ਕਰਦਾ। ਨਰਕ ਸੁਰਗ ਤੇ ਮੈਂ ਰਹਿ, ਪ੍ਰਭੂ ਦਾ ਨਾਮ ਜਪਣ ਵਾਲਾ ਨਰਕ ਤੇ ਸਵਰਗ ਤੋਂ ਬਚ ਜਾਂਦਾ ਹੈ। ਨਰਕ ਸਵਰਗ ਕੋਈ ਭੂਗੋਲਿਕ ਤੇ ਖਗੋਲਕ ਥਾਂ ਨਹੀਂ ਹੈ, ਕਿਧਰੇ ਨਕਸ਼ਾ ਖੋਲ ਕੇ ਬੈਠਣ ਨਾ ਲੱਗ ਪੈਣਾ, ਦੇਖੀਏ ਨਰਕ ਕਿੱਥੇ ਹੈ ਤੇ ਸਵਰਗ ਕਿੱਥੇ ਹੈ। ਦੀਵਾਲੀ ਦੇ ਦਿਨਾਂ 'ਚ ਮੈਂ ਦੇਖ ਕੇ ਦੰਗ ਰਿਹਾ, ਇਹ ਵਿਕਦੀਆਂ ਨੇ ਤਸਵੀਰਾਂ, ਨਰਕ ਦੀਆਂ ਤਸਵੀਰਾਂ ਵਿਕਦੀਆਂ ਨੇ, ਸਵਰਗ ਦੀਆਂ ਵਿਕਦੀਆਂ। ਉਹਨਾਂ ਨੇ ਨਰਕ ਦੇ ਨਕਸ਼ੇ ਬਣਾਏ ਹੋਏ ਨੇ, ਸਵਰਗ ਦੇ ਨਕਸ਼ੇ ਬਣਾਏ ਹੋਏ ਨੇ। ਜਿਨ੍ਹਾਂ ਨੂੰ ਆਪਣੇ ਘਰ ਦਾ ਨਕਸ਼ਾ ਨਹੀਂ ਬਣਾਉਣਾ ਆਉਂਦਾ, ਸਵਰਗ ਦੇ ਨਕਸ਼ੇ ਬਣਾਏ ਨੇ, ਨਰਕ ਦੇ ਨਕਸ਼ੇ ਬਣਾਏ, ਦੇਖੇ ਨੇ। ਇਸ ਤਰ੍ਹਾਂ ਦੀ ਅਵਸਥਾ ਨਰਕ ਸਵਰਗ ਨਹੀਂ ਹੈ, ਨਕਸ਼ਾ ਨਾ ਦੇਖਣਾ। ਮਨੁੱਖ ਦੁੱਖ ਦੇ ਵਿੱਚ ਹੈ ਔਰ ਇੰਦਰੀਆਂ ਦੇ ਰਸ ਦਾ ਅਭਾਵ ਹੈ, ਜੋ ਖਾਣ ਨੂੰ ਭੋਜਨ ਚਾਹੀਦਾ ਨਹੀਂ, ਨਹੀਂ, ਕਿਸੇ ਵੀ ਇੰਦਰੀ ਦਾ ਰਸ ਤੇ ਸੁੱਖ ਨਹੀਂ ਹੈ। ਨਰਕ ਹੈ, ਹੋਰ ਕੀ ਹੈ? ਹੋਰ ਕਿਸ ਨੂੰ ਨਰਕ ਕਹਿੰਦੇ? ਇੰਦਰੀਆਂ ਦੇ ਸਾਰੇ ਸੁੱਖ ਤੇ ਰਸ ਮੌਜੂਦ ਨੇ, ਸਵਰਗ, ਸਵਰਗ, ਹੋਰ ਕਿਸ ਨੂੰ ਸਵਰਗ ਕਹਿੰਦੇ? ਤੋ ਮੈਂ ਅਰਜ਼ ਕਰ ਰਿਹਾ ਸੀ, ਤਨ ਦੀ ਮੌਤ ਮਨ ਦੀ ਮੌਤ ਨਹੀਂ। ਦੂਜਾ ਮੈਂ ਇੰਜ ਵੀ ਕਹਿਣਾ ਹੁੰਦਾ, ਤਨ ਜ਼ਿੰਦਾ ਰਹਿੰਦਾ ਹੈ ਕਿਰਤ ਕਰਕੇ, ਕਿਉਂਕਿ ਤਨ ਰੋਟੀ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਤਨ ਭੋਜਨ ਹੈ। ਤੁਸੀਂ ਹੈਰਾਨ ਹੋਵੋਗੇ ਮੈਂ ਕਹਿੰਦਾ ਕੀ ਪਿਆ, ਤਨ ਰੋਟੀ ਹੈ। ਪਹਿਲੇ ਇਸ ਅਸਥੂਲ ਤਨ ਨੂੰ ਗਹਿਰਾਈ ਨਾਲ ਦੇਖੀਏ, ਇਹ ਬਣਦਾ ਕਿਵੇਂ ਹੈ? ਮਹਾਰਾਜ ਦੀ ਬਾਣੀ ਕਹਿੰਦੀ ਹੈ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹ ਰਕਤ ਬਿੰਦ ਤੋਂ ਬਣਦਾ ਹੈ, ਲਹੂ ਤੋਂ ਬਣਦਾ ਹੈ, ਬਿੰਦ ਤੋਂ ਬਣਦਾ ਹੈ। ਫਿਰ ਗੁਰਬਾਣੀ ਇੰਜ ਖੋਲਦੀ ਏ, ਮਾਂ ਕੀ ਰਕਤ ਪਿਤਾ ਬਿੰਧਾਰਾ। ਮਾਂ ਦਾ ਲਹੂ ਪਿਤਾ ਦਾ ਬਿੰਦ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ।
ਖੂਨ ਮਾਂ ਦਾ, ਬਿੰਦ ਪਿਤਾ ਦਾ। ਪਰ ਹੁਣ ਪ੍ਰਸ਼ਨ ਖੜਾ ਹੁੰਦਾ ਹੈ, ਅਗਰ ਇਸ ਨਾਲ ਤਨ ਬਣਦਾ ਹੈ ਤਾਂ ਖੂਨ ਕਿਵੇਂ ਬਣਦਾ ਹੈ, ਬਿੰਦ ਕਿਵੇਂ ਬਣਦਾ ਹੈ? ਰੋਟੀ ਤੋਂ ਬਣਦਾ, ਔਰ ਕਿਸ ਤੋਂ ਬਣਦਾ? ਔਰ ਕਿਸ ਤੋਂ ਬਣਦਾ ਹੈ? ਖੂਨ ਭੋਜਨ ਤੋਂ ਬਣਦਾ ਹੈ, ਬਿੰਦ ਭੋਜਨ ਤੋਂ ਬਣਦਾ ਹੈ। ਇੰਜ ਕਹਿ ਲਓ ਤਨ ਭੋਜਨ ਹੈ, ਭੋਜਨ ਤੋਂ ਹੀ ਬਣਦਾ ਹੈ। ਤਨ ਰੋਟੀ ਹੈ, ਰੋਟੀ ਤੋਂ ਬਣਦਾ ਹੈ। ਤਾਂ ਜਦ ਬਣਿਆ ਰੋਟੀ ਤੋਂ ਹੈ ਤੇ ਜੀਵੇਗਾ ਵੀ ਰੋਟੀ ਦੇ ਆਸਰੇ ਤੇ, ਬਿਨਾਂ ਰੋਟੀ ਤੋਂ ਜੀ ਵੀ ਨਹੀਂ ਸਕਦਾ। ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੇ। ਐ ਲੈ, ਨਹੀਂ ਹੋ। ਗੁਰੂ ਅਮਰਦਾਸ ਜੀ ਮਹਾਰਾਜ ਨੇ ਸੰਗਤ ਦੇ ਨਾਲ ਹੀ ਪੰਗਤ ਬਣਾਈ। ਮਨ ਮੰਗਦਾ ਤਾਂ ਤਨ ਵੀ ਮੰਗਦਾ। ਤਨ ਰੋਟੀ ਹੈ, ਰੋਟੀ ਮੰਗਦਾ। ਭੂਖੇ ਭਗਤ ਨ ਕੀਜੇ, ਇਹ ਮਾਲਾ ਆਪਣੀ ਲੀਜੇ। ਚੂੰਕਿ ਰੋਟੀ ਜੋ ਅਸੀਂ ਖਾਂਦੇ ਪੀਂਦੇ ਹਾਂ, ਸਭ ਕੁਝ ਜ਼ਮੀਨ ਤੋਂ ਮਿਲਦਾ ਹੈ, ਮਿੱਟੀ ਤੋਂ ਮਿਲਦਾ ਹੈ। ਫਿਰ ਮੂਲ ਮਿੱਟੀ ਹੈ, ਤਾਂ ਮਾਤਾ ਧਰਤ ਮਹਤ, ਇਹਨੂੰ ਮਾਂ ਕਹਿ ਦਿੱਤਾ।
ਵਾਹਿਗੁਰੂ।